ਵੇਦ ਪੜਹਿ ਹਰਿ ਨਾਮ ਨ ਬੂਝੀ, ਮਾਇਆ ਕਾਰਣ ਪੜ ਪੜ ਲੂਝੇ। ਅੰਤਰ ਮੈਲ ਅਗਿਆਨੀ ਅੰਧਾ, ਕਿਉ ਕਰ ਦੁੱਤਰ ਤਰੀਜੇ। ਵੇਦ ਬਾਦ ਸਭ ਆਖ ਵਖਾਣੇ ਨਾ। ਆਪੇ ਸਾਚਾ ਇਕ ਸੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਨਾਨਕ ਨਾਮ ਰਤੇ ਮਨ ਸਾਚਾ, ਸਚੋ ਸਚ ਰਵੀਜੇ। ਮਾਰੂ ਮਹੱਲਾ ਤੀਜਾ। ਸੱਚੇ ਸੱਚਾ ਤਖਤ ਰਚਾਇਆ, ਨਿਜ ਘਰ ਵਸਿਆ ਤਿੱਥੇ ਮੋਹ ਨਾ ਮਾਇਆ। ਸਦ ਹੀ ਸਾਚ ਵਸਿਆ ਘਟ ਅੰਤਰ, ਗੁਰਮੁਖ ਕਰਨੀ ਸਾਰੀ ਹੀ। ਸੱਚਾ ਸੌਦਾ ਸੱਚ ਵਪਾਰ, ਨਾ ਤਿੱਥੇ ਭਰਮ। ਸੱਚਾ ਧਨ ਖੱਟਿਆ ਕਦੇ ਤੋਟ ਨਾ ਆਵੀ, ਬੂਝੇ ਕੋ ਵਿਚਾਰੀ ਹੀ। ਸੱਚੇ ਲਾਏ ਸੇ ਜਨ ਲਾਗੇ, ਅੰਤਰ ਸ਼ਬਦ ਮਸਤਕ ਵਡ ਭਾਗੈ। ਸੱਚੇ ਸ਼ਬਦ ਸਦਾ ਗੁਣ ਗਾਵੇ, ਸ਼ਬਦ ਰਤੇ ਵਿਚਾਰੀ ਹੀ। ਸੱਚੋ ਸਾਹੀ ਏਕੋ ਵੇਖਾ ਦੂਜਾ ਨਾਹੀ। ਗੁਰਮਤਿ ਊਚੋ ਉੱਚੀ ਪੌੜੀ, ਗਿਆਨ ਰਤਨ ਹਉਮੈ ਮਾਰੀ। ਮਾਇਆ ਮੋਹ ਸ਼ਬਦ ਜਲਾਇਆ, ਸੱਚ ਮਨ ਵਸਿਆ ਜਾਂ ਤੁਧ ਪਾਇਆ। ਸੱਚੇ ਕੀ ਸਭ ਸੱਚੀ ਕਰਨੀ, ਹਉਮੈ ਤਿਖਾ ਨਿਵਾਰੀ। ਮਾਇਆ ਮੋਹ ਸਭ ਆਪੇ ਕੀਨਾ, ਗੁਰਮੁਖ ਵਿਰਲੇ ਕਿਨਹੀ ਚੀਨਾ। ਗੁਰਮੁਖ ਹੋਵੇ ਸੋ ਸੱਚ ਕਮਾਵੇ, ਸਾਚੀ ਕਰਨੀ ਸਾਰੀ ਹੀ। ਕਾਰ ਕਮਾਈ ਜੋ ਮੇਰੇ ਪ੍ਰਭ ਪਾਈ, ਹਉਮੈ ਤ੍ਰਿਸ਼ਨਾ ਸ਼ਬਦ ਬੁਝਾਈ। ਗੁਰਮਤਿ ਸਦ ਹੀ ਅੰਤਰ ਸੀਤਲ, ਹਉਮੈ ਮਾਰ ਨਿਵਾਰੀ ਹੈ। ਸੱਚ ਲਗੀ ਤਨ ਸਭ ਕਿਛ ਭਾਵੇ, ਸੱਚੇ ਸ਼ਬਦੇ ਸੱਚ ਸੁਹਾਵੇ। ਐਥੇ ਸੇ ਦਰ ਸਾਚੇ ਨਦਰੀ ਨਦਰ ਸਵਾਰੀ ਹੈ। ਬਿਨ ਸਾਚੇ ਜੋ ਦੂਜੇ ਲਾਇਆ, ਮਾਇਆ ਮੋਹ ਦੁਖ ਸਬਾਇਆ। ਪੂਰਬ ਲਿਖਿਆ ਤਿਨੀ ਕਮਾਇਆ, ਸੱਚੋ ਸੇਵੈ ਸੱਚ ਧਿਆਵੇ, ਸੱਚ ਰਤੇ ਵਿਚਾਰੀ।
ਗੁਰ ਕੀ ਸੇਵਾ ਮੀਠੀ ਲਾਗੀ, ਅਣਦਿਨ ਸੂਖ ਸਹਿਜ ਸਮਾਧੀ। ਹਰ ਹਰ ਕਰਤਿਆਂ ਮਨ ਨਿਰਮਲ ਹੋਆ। ਗੁਰ ਕੀ ਸੇਵ ਪਿਆਰੀ। ਸੇ ਜਨ ਸੁਖੀ ਸਤਿਗੁਰ ਸਾਚੇ। ਆਪੇ ਭਾਣੇ ਆਪ ਮਿਲਾਏ। ਸੇ ਜਨ ਸੁਖੀਏ ਸਤਿਗੁਰ ਸੱਚੇ ਲਾਏ। ਆਪੇ ਭਾਣੇ ਆਪ ਮਿਲਾਏ। ਸਤਿਗੁਰ ਰਾਖੀ ਸੇ ਜਨ ਉਬਰੈ। ਹੋਰ ਮਾਇਆ ਮੋਹ ਖੁਆਰੀ। ਗੁਰਮੁਖ ਸਾਚਾ ਸ਼ਬਦ ਪਛਾਤਾ। ਨਾ ਤਿਸ ਕੁਟੰਬ ਨਾ ਤਿਸ ਮਾਤਾ। ਕੋ ਏਕ ਰਵਿਆ ਸਭ ਅੰਤਰ। ਸਭਨਾ ਜੀਆਂ ਕਾ ਆਧਾਰੀ। ਹਉਮੈ ਮੇਰਾ ਦੂਜਾ ਪਾਇਆ। ਸਭ ਕਿਛ ਚੱਲੇ ਲਿਖ ਪਾਇਆ। ਗੁਰ ਸਾਚੇ ਤੇ ਸਾਚ ਕਮਾਵੈ। ਸਾਚੇ ਦੂਖ ਨਿਵਾਰੀ। ਜਾਂ ਤੂੰ ਹੀ ਸਦਾ ਸੁਖ ਪਾਏ। ਸਾਚੇ ਸ਼ਬਦੀ ਸਾਚ ਕਮਾਇ। ਅੰਦਰ ਸਾਚਾ ਮਨ ਤਨ ਸਾਚਾ। ਭਗਤ ਭਰੇ ਭੰਡਾਰੀ, ਆਪੇ ਵੇਖੇ ਹੁਕਮ ਚਲਾਏ, ਆਪਣਾ ਭਾਣਾ ਆਪ ਕਰਾਏ। ਨਾਨਕ ਨਾਮ ਰਤੇ ਬੈਰਾਗੀ, ਮਨ ਤਨ ਰਸਨਾ ਨਾਮ ਸਵਾਰੀ।
ਮਾਰੂ ਮਹੱਲਾ ਤੀਜਾ। ਆਪੇ ਆਪ ਉਪਾਇ ਉਪੰਨਾ, ਸਭ ਮਹਿ ਵਰਤੀ ਪ੍ਰਛੰਨਾ। ਸਭਨਾ ਸਾਰ ਕਰੇ ਜਗ ਜੀਵਨ, ਜਿਨ ਆਪਣਾ ਆਪ ਪਛਾਤਾ ਹੈ। ਜਿਨ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸਿਰ ਸਿਰ ਧੰਦੇ ਆਪੇ ਲਾਏ। ਜਿਸ ਭਾਵੇ ਤਿਸ ਆਪੇ ਮੇਲੇ, ਜਿਨ ਗੁਰਮੁਖ ਏਕੋ ਜਾਤਾ ਹੈ। ਆਵਾ ਗੌਣ ਹੈ ਸੰਸਾਰਾ, ਮਾਇਆ ਮੋਹ ਬਹੁ ਚਿਤੈ ਬੇਕਾਰਾ। ਥਿਰ ਸਾਚਾ ਸਾਲਾਹੀ ਸਦ ਹੀ, ਜਿਨ ਗੁਰ ਕਾ ਸ਼ਬਦ ਪਛਾਤਾ ਹੈ। ਇਕ ਮੂਲ ਲੱਗੀ ਉਨੀ ਸੁਖ ਪਾਇਆ, ਡਾਲੀ ਲਾਗੀ ਤਿਨ ਜਨਮ ਗਵਾਇਆ। ਅੰਮ੍ਰਿਤ ਫਲ ਤਿਨ ਜਨ ਕੋ ਲਾਗੀ, ਜੋ ਬੋਲੇ ਅੰਮ੍ਰਿਤ ਬਾਤਾ ਹੀ। ਹਮ ਗੁਣ ਨਾਹੀ ਕਿਆ ਬੋਲਹਿ ਬੋਲ, ਤੂੰ ਸਭਨਾ ਦੇਖੈ ਤੋਲਹਿ ਤੋਲ। ਜਿਉ ਭਾਵੇ ਤਿਉ ਰਾਖੀ ਰਹਿਣਾ, ਗੁਰਮੁਖੋ ਜਾਤਾ ਹੈ। ਜਾਂ ਤੁਧ ਭਾਣਾ ਤਾਂ ਸੱਚੀ ਕਾਰੀ ਲਾਈ। ਅਵਗੁਣ ਛੋੜ ਗੁਣ ਮਾਹੇ ਸਮਾਇ। ਗੁਣ ਮਹਿ ਏਕੋ ਨਿਰਮਲ ਸਾਚਾ, ਗੁਰ ਕੇ ਸ਼ਬਦ ਪਛਾਤਾ ਹੀ। ਜਹ ਦੇਖਾਂ ਤੇ ਏਕੋ ਸੋਈ, ਦੂਜੀ ਦੁਰਮਤ ਸਬਦੇ ਖੋਈ। ਏਕ ਸਮਹਿ ਪ੍ਰਭ ਏਕ ਸਮਾਣਾ, ਆਪਣੇ ਭਾਣੇ ਸਦਾ ਰਾਤਾ ਹੈ। ਆਪਣੇ ਰੰਗ ਸਦ ਰਾਤਾ ਹੀ। ਕਾਇਆ ਕਮਲ ਹੈ ਕੁਮ ਲਾਣਾ, ਮਨਮੁਖ ਸ਼ਬਦ ਨਾ ਬੁੱਝੇ ਏਆਣਾ। ਗੁਰ ਪ੍ਰਸਾਦੀ ਕਾਇਆ ਖੋਜੀ, ਪਾਏ ਜਗ ਜੀਵਨ ਦਾਤਾ ਹੈ। ਕੋਟ ਗਹੀ ਕੇ ਪਾਪ ਨਿਵਾਰੇ, ਸਦਾ ਹਰ ਜੀਉ ਰਾਖੇ ਉਰ ਧਾਰੀ। ਜੋ ਇੱਛੇ ਸੋਈ ਫਲ ਪਾਏ, ਜਿਉ ਰੰਗ ਮਜੀਠੈ ਰਾਤਾ ਹੈ। ਮਨਮੁਖ ਗਿਆਨ ਕਥੇ ਨਾ ਹੋਈ, ਫਿਰ ਫਿਰ ਆਵੇ ਠੌਰ ਨਾ ਕੋਈ। ਗੁਰਮੁਖ ਗਿਆਨ ਸਦਾ ਸਾਲਾਹੀ, ਜੁਗ ਜੁਗ ਏਕੋ ਜਾਤਾ ਹੈ।
ਮਨਮੁਖ ਕਾਰ ਕਰੇ ਸਭ ਦੁੱਖ ਸਬਾਇ। ਅੰਤਰ ਸ਼ਬਦ ਨਾਹੀ ਕਿਉ ਦਰ ਜਾਏ। ਗੁਰਮੁਖ ਸ਼ਬਦ ਵਸੇ ਮਨ ਸਾਚਾ, ਸਦ ਸੇਵੇ ਸੁਖ ਦਾਤਾ ਹੈ। ਜੈ ਦੇਖਾ ਤੂੰ ਸਭਨੀ ਥਾਈ, ਪੂਰੇ ਗੁਰ ਸਭ ਸੋਝੀ ਪਾਈ। ਨਾਮੋ ਨਾਮ ਧਿਆਈਏ ਸਦਾ ਸਦ ਇਹ ਮਨ ਨਾਮੀ ਰਾਤਾ ਹੀ। ਨਾਮੀ ਰਾਤਾ ਪਵਿੱਤ ਸਰੀਰਾ, ਬਿਨ ਨਾਵੇ ਡੂਬ ਮੋਏ ਬਿਨ ਨੀਰਾ। ਆਵਹਿ ਜਾਵਹਿ ਨਾਮ ਨਹੀਂ ਬੂਝਹਿ, ਏਕਨਾ ਗੁਰਮੁਖ ਸ਼ਬਦ ਪਛਾਤਾ ਹੈ। ਪੂਰੇ ਸਤਿਗੁਰ ਬੂਝ ਬੁਝਾਈ, ਬਿਨ ਨਾਵੇ ਮੁਕਤ ਕਿਨੇ ਨਾ ਪਾਈ। ਨਾਮੇ ਨਾ ਮਿਲੇ ਵਡਿਆਈ, ਸਹਿਜ ਰਹੇ ਰੰਗ ਰਾਤਾ ਹੀ। ਕਾਇਆ ਨਗਰ ਢਹਿ ਢਹਿ ਢੇਰੀ, ਬਿਨ ਸ਼ਬਦੇ ਚੂਕੇ ਨਹੀਂ ਫੇਰੀ। ਸਾਚ ਲਾਹੇ ਸਾਚ ਸਮਾਵੇ, ਬਿਨ ਗੁਰਮੁਖ ਏਕੋ ਜਾਤਾ ਹੈ। ਜਿਨ ਗੁਰਮੁਖ ਏਕੋ ਜਾਤਾ ਹੀ, ਜਿਸਨੂੰ ਅੰਦਰ ਕਰੇ ਸੋ ਪਾਏ, ਸਾਚਾ ਸ਼ਬਦ ਵਸੇ ਮਨ ਆਏ। ਨਾਨਕ ਨਾਮ ਰਤੀ ਨਿਰੰਕਾਰੀ, ਦਰ ਸਾਚੈ ਸਾਚ ਪਛਾਤਾ ਹੈ। ਮਾਰੂ ਸੋਲਹੇ ਤੀਜੇ, ਮਾਰੂ ਸੋਲਹੇ ਤੀਜਾ, ਆਪੇ ਕਰਤਾ ਸਭ ਜਿਸ ਕਰਨਾ। ਆਪੇ ਕਰਤਾ ਸਭ ਜਿਸ ਕਰਨਾ, ਜੀ ਜੰਤ ਸਭ ਤੇਰੀ ਸ਼ਰਣਾ। ਆਪੇ ਗੁਪਤ ਵਰਤੇ ਸਭ ਅੰਤਰ, ਗੁਰ ਕੈ ਸ਼ਬਦ ਪਛਾਤਾ ਹੈ। ਹਰ ਕੀ ਭਗਤ ਭਰੇ ਭੰਡਾਰਾ, ਆਪੇ ਬਖਸ਼ੇ ਸ਼ਬਦ ਵਿਚਾਰਾ। ਜੋ ਤੁਧ ਭਾਵੇ ਸੋਈ ਕਰ ਸਹੈ, ਸੱਚੇ ਸਿਉ ਮਨ ਰਾਤਾ ਹੈ। ਆਪੇ ਹੀਰਾ ਰਤਨ ਅਮੋਲੋ, ਆਪੇ ਨਦਰੀ ਤੋਲਿਆ ਤੋਲੋ। ਜੀ ਜਾਂ ਸਭ ਸ਼ਰਨ ਤੁਮਾਰੀ, ਕਰ ਕਿਰਪਾ ਆਪ ਪਛਾਤਾ ਹੈ। ਜਿਸਨੋ ਨਦਰ ਹੋਵੈ ਧੁਰ ਤੇਰੀ, ਮਰੇ ਨ ਜੰਮੈ ਚੂਕੈ ਫੇਰੀ। ਸਾਚੇ ਗੁਣ ਗਾਵੇ ਦਿਨ ਰਾਤੀ, ਜੁਗ ਜੁਗ ਏਕੋ ਜਾਤਾ ਹੈ। ਮਾਇਆ ਮੋਹੇ ਸਭ ਜਗਤ ਉਪਾਇਆ, ਬ੍ਰਹਮਾ ਵਿਸ਼ਨ ਦੇਵ ਸਬਾਇਆ।
ਜੋ ਤੁਧ ਭਾਣੇ ਸੇ ਨਾਮ ਨ ਲਾਗੀ, ਗਿਆਨ ਮਤੀ ਪਛਾਤਾ ਹੈ। ਪਾਪ ਪੁੰਨ ਵਰਤੇ ਸੰਸਾਰਾ, ਹਰਖ ਸੋਗ ਸਭ ਦੁਖ ਹੈ ਭਾਰਾ। ਗੁਰਮੁਖ ਹੋਵੈ ਸੁਖ ਸੁਖ ਪਾਏ। ਜਿਨ ਗੁਰਮੁਖ ਆਹੇ ਕਿਰਤ ਨ ਕੋਈ ਮੇਟਨ ਹਾਰਾ, ਗੁਰ ਕੈ ਸ਼ਬਦੇ ਮੋਖ ਦੁਆਰਾ। ਪੁਰਬ ਲਿਖਿਆ ਸੋ ਫਲ ਪਾਇਆ, ਜਿਨ ਆਪ ਮਾਰ ਪਛਾਤਾ ਹੈ। ਮਾਇਆ ਮੋਹਿ ਹਰ ਸਿਉ ਚਿਤ ਨ ਲਾਗੇ। ਦੂਜੇ ਭਾਏ ਘਣਾ ਦੁਖ ਆਗੇ, ਮਨਮੁਖ ਭਰਮ ਭੁੱਲੇ ਭੇਖ ਧਾਰੀ, ਅੰਤ ਕਾਲ ਪਛਤਾਤਾ ਹੈ। ਹਰ ਕੈ ਭਾਣੇ ਹਰ ਗੁਣ ਗਾਏ, ਸਭ ਕਿਲਬਿਖ ਕਾਟੇ ਦੁਖ ਸਬਾਏ। ਹਰ ਨਿਰਮਲ ਨਿਰਮਲ ਹੈ ਬਾਣੀ, ਹਰ ਸੇਤੀ ਮਨ ਰਾਤਾ ਹੈ। ਜਿਸਨੂੰ ਨਦਰ ਕਰੇ ਸੁ ਗੁਣ ਨਿਧ ਪਾਏ, ਹਉ ਮੈਂ ਮੇਰਾ ਠਾਕੁਰ ਹਾਏ। ਗੁਣ ਅਵਗਣ ਕਾ ਏਕੋ ਦਾਤਾ, ਗੁਰਮੁਖ ਵਿਰਲੀ ਜਾਤਾ ਹੈ। ਮੇਰਾ ਪ੍ਰਭ ਨਿਰਮਲ ਅਤਿ ਅਪਾਰਾ, ਆਪੀ ਮਿਲੈ ਗੁਰ ਸ਼ਬਦ ਵਿਚਾਰਾ। ਆਪੇ ਬਖਸ਼ੇ ਸੱਚ ਦ੍ਰਿੜਾਈ, ਮਨ ਤਨ ਸਾਚੈ ਰਾਤਾ ਹੈ। ਮਨ ਤਨ ਮੈਲਾ ਵਿੱਚ ਜੋਤ ਅਪਾਰਾ। ਗੁਰਮਤਿ ਬੂਝੀ ਕਰ ਵਿਚਾਰਾ। ਹਉਮੈ ਮਾਰ ਸਦਾ ਮਨ ਨਿਰਮਲ, ਰਸਨਾ ਸੇਵ ਸੁਖ ਦਾਤਾ ਹੀ। ਗੜ ਕਾਇਆ ਅੰਦਰ ਬਹੁ ਹਟ ਬਾਜ਼ਾਰਾ, ਤਿਸ ਵਿੱਚ ਨਾਮ ਹੈ ਅਤਿ ਅਪਾਰਾ। ਗੁਰ ਕੈ ਸ਼ਬਦ ਸੋ ਹੈ, ਹਉਮੈ ਮਾਰ ਪਛਾਤਾਹੀ। ਰਤਨ ਅਮੋਲਕ ਅਗਮ ਅਪਾਰਾ, ਕੀਮਤ ਕਵਣ ਕਰਾ। ਗੁਰ ਕੈ ਸ਼ਬਦੇ ਤੋਲ ਤੁਲਾਏ, ਅੰਤਰ ਸ਼ਬਦ ਪਛਾਤਾਹੇ। ਸਿਮਰਤ ਵਿਸਥਾਰਾ, ਮਾਇਆ ਮੋਹ ਪਸਰਿਆ ਪਾਸਾਰਾ। ਮੂਰਖ ਪੜ੍ਹੇ ਸ਼ਬਦ ਨ ਬੂਝੈ, ਗੁਰਮੁਖ ਵਿਰਲੇ ਜਾਤਾ ਹੈ। ਆਪੇ ਕਰਤਾ ਕਰੇ ਕਰਾਏ, ਸੱਚੀ ਬਾਣੀ ਸਾਚ ਦ੍ਰਿੜਾਏ। ਨਾਨਕ ਨਾਮ ਜੁਗ ਜੁਗ ਏਕੋ ਜਾਤਾ ਹੈ। ਮਾਰੂ ਮਹੱਲਾ ਤੀਜਾ। ਸੋ ਸੱਚ ਸੇਵਿਓ ਸਿਰਜਨਹਾਰਾ, ਦੁਖ ਨਿਵਾਰਨ ਹਾਰਾ। ਅਗਮ ਅਗੋਚਰ ਕੀਮਤ ਨਹੀਂ ਪਾਈ, ਆਪੇ ਅਗਮ ਅਥਾਹ ਹੈ। ਆਪੇ ਸੱਚਾ ਸੱਚ ਵਰਤਾਈ, ਇਕ ਜਨ ਸਾਚੀ ਆਪੇ। ਸਾਚੂ ਸੀਵੈ ਸਾਚ ਕਮਾਵੀ, ਸਾਚੀ ਸੱਚ ਸੱਚ ਨਾਮੇ ਸੱਚ ਸਮਾਏ। ਧੁਰ ਭਗਤਾ ਮੇਲੇ ਆਪ ਮਿਲਾਈ, ਸੱਚੀ ਭਗਤੀ ਆਪੇ ਲਾਣੀ। ਸਦਾ ਗੁਣ ਗਾਵੇ ਇਸ ਜਨਮੇ ਕਾ ਲਾਹੇ। ਗੁਰਮੁਖ ਵਣਜ ਕਰੇ ਪਰ ਆਪ ਪਛਾਣੇ, ਏਕਸ ਬਿਨ ਕੋ ਅਵਰ ਨ ਜਾਣੇ। ਸੱਚਾ ਸਾਹੁ ਸੱਚੇ ਵਣਜਾਰੇ, ਪੂੰਜੀ ਨਾਮ ਵਿਸਾਹੇ। ਆਪੇ ਸਾਜੇ ਸ੍ਰਿਸ਼ਟ ਉਪਾਏ, ਸਤਿਗੁਰ ਸੇਵੇ ਸੇ ਜਨ ਸਾਚੇ, ਕਾਟੇ ਜਮ ਕਾ ਫਾਹੇ।
ਭੰਨੈ ਘੜੇ ਸਵਾਰੇ ਸਾਜੀ, ਮਾਇਆ ਮੋਹਿ ਦੂਜੇ ਜੰਤ ਪਾਜੀ। ਮਨਮੁਖ ਫਿਰੇ ਸਦਾ ਅੰਧ ਕਮਾਵੀ, ਜਮ ਕਾ ਜੀਵੜਾ ਗਲ ਫਾਹਾਇ। ਆਪੇ ਬਖਸ਼ੀ ਗੁਰ ਸੇਵਾ ਲਾਈ, ਗੁਰਮਤੀ ਨਾਮ ਮਨ ਵਸਾਏ। ਅਣਦਿਨ ਨਾਮ ਅਨਦਿਨ ਨਾਮ ਧਿਆਏ ਸਾਚਾ, ਇਸ ਜਗ ਮਹਿ ਨਾਮੋ ਲਾਹਾ। ਆਪੇ ਸੱਚਾ ਸੱਚੀ ਆਈ, ਗੁਰਮੁਖ ਦੀਵੈ ਮਨ ਵਸਾਈ। ਜਿਨ ਮਨ ਵਸਿਆ ਸੇ ਜਨ ਸੋਹੇ, ਜਿਨ ਤਿਨ ਚਿਰ ਚੂਕਾ ਕਹਾਇ। ਅਗਮ ਅਗੋਚਰ ਕੀਮਤ ਨਹੀਂ ਪਾਈ, ਗੁਰ ਪ੍ਰਸਾਦੀ ਮਨ ਵਸਾਈ। ਗੁਣ ਦਾਤਾ ਲੇਖਾ ਕੋਇ ਨਾ ਮੰਗੈ ਤਾਹਾਇ। ਬ੍ਰਹਮਾ ਬਿਸ਼ਨ ਰੁਦਰ ਤਿਸ ਕੀ ਸੇਵਾ, ਅੰਤ ਨਾ ਪਾਵੇ ਅਲਾਖਿਆ ਪੇਵਾ। ਜਿਨ ਕੋ ਨਦਰ ਕਰੇ ਤੂੰ ਆਪਣੀ, ਗੁਰਮੁਖ ਲਖ ਅਲਖਾਹਾਇ। ਪੂਰੀ ਸਤਿਗੁਰ ਸੋਝੀ ਪਾਈ, ਏਕੋ ਨਾਮ ਮਨ ਵਸਾਈ। ਨਾਮ ਜਪੀ ਸੇਵਕ ਸੇਵੇ ਮਨ ਹੁਕਮ ਅਪਾਰਾ, ਮਨ ਮੁਖ ਹੁਕਮ ਨ ਜਾਣੈ ਸਾਰਾ। ਹੁਕਮੇ ਮੰਨੇ ਹੁਕਮੇ ਵਡਿਆਈ, ਹੁਕਮੇ ਵੇ ਪਰਵਾਹਾਹੇ। ਗੁਰ ਪ੍ਰਸਾਦੀ ਹੁਕਮ ਪਛਾਣੇ, ਧਾਵਤ ਰਾਖ ਇਕਤ ਘਰ ਆਣੇ। ਗੀ ਨਾਮ ਰਤਨ ਮਨ ਤਾਹਾਹੀ, ਸਭ ਜਗ ਮਹਿ ਵਰਤੇ ਏਕੋ ਸੋਈ। ਗੁਰ ਪ੍ਰਸਾਦੀ ਪ੍ਰਗਟ ਹੋਈ, ਸ਼ਬਦ ਸਲਾਹੇ ਸੇ ਜਨ, ਨਿਰਮਲ ਨਿਜ ਘਰ ਵਾਸਾ ਤਾਹਾਇ। ਸਦਾ ਭਗਤ ਤੇਰੀ ਸ਼ਰਨਾਈ, ਅਗਮ ਅਗੋਚਰ ਕੀਮਤ ਨਹੀਂ ਪਾਈ। ਜੋ ਤੁਧ ਭਾਵੈ ਤਿਉ ਤੂੰ ਰਾਖੇ, ਗੁਰਮੁਖ ਨਾਮ। ਸਦਾ ਸਦਾ ਤੇਰੇ ਗੁਣ ਗਾਵਾਂ, ਸੱਚੇ ਸਾਹਿਬ ਤੇਰੇ ਮਨ ਭਾਵਾਂ। ਨਾਨਕ ਸਾਚ ਕਹੀ ਬੇਨੰਤੀ, ਸੱਚ ਸੇਵਹੁ ਸੱਚ ਸਮਾਹਿ। ਮਾਰੂ ਮਹੱਲਾ ਤੀਜਾ। ਸਤਿਗੁਰ ਸੇਵਨ ਸੇਵੜ ਪਾ ਸਾਚੁ ਨਾਮ ਲਿਵ ਲਾਗੀ, ਸਦਾ ਸੁਖ ਦਾਤਾ ਰਵਿਆ ਘਟ ਅੰਤਰ, ਸ਼ਬਦ ਸੱਚੇ ਉਮਾਹ। ਨਦਰ ਲਾਈ ਹਰ ਕਾ ਨਾਮ ਮਨ ਵਸਾਈ, ਹਰ ਮਨ ਵਸਿਆ ਸਦਾ ਸੁਖ ਦਾਤਾ, ਸ਼ਬਦੇ ਮਨ ਉਮਾਹ। ਕਿਰਪਾ ਕਰੇ ਤਾਂ ਮੇਲ ਮਿਲਾਏ, ਹਉਮੈ ਮਮਤਾ ਸ਼ਬਦ ਜਲਾਏ। ਸਦਾ ਮੁਕਤ ਰਹੇ ਇਕ ਰੰਗੀ, ਨਾਹੀ ਕਿਸੇ ਨਾਲ ਕਾਹਾਇ। ਬਿਨ ਸਤਿਗੁਰ ਸੇਵੇ ਘੋਰ ਅੰਧਾਰਾ, ਬਿਨ ਸ਼ਬਦੇ ਕੋਈ ਨਾ ਪਾਵੇ ਪਾਰਾ। ਜੋ ਸ਼ਬਦ ਰਾਤੇ ਮਹਾ ਬੈਰਾਗੀ, ਸੋ ਸਤ ਸ਼ਬਦੇ ਲਾਹਾਹੇ। ਦੁਖ ਸੁਖ ਕਰਤੇ ਧੁਰ ਲਿਖ ਪਾਇਆ, ਦੂਜਾ ਭਉ ਆਪ ਵਰਤਾ।